ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸ਼ਹੀਦੀ ਸਥਾਨ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦਾ ਜੀ, ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਦੇ ਸਾਹਮਣੇ, ਬਿਲਕੁਲ ਸਾਹਮਣੇ। ਔਰ ਇਹ ਆਪ ਸਭ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਜੀ ਦੇ ਅੰਮ੍ਰਿਤ ਵੇਲੇ। ਇਸ ਟਾਈਮ ਟਾਈਮ ਹੈਗਾ ਜੀ ਬਾਰਾਂ ਵੱਜ ਕੇ ਪੰਜਾਹ ਮਿੰਟ ਔਰ ਅੰਮ੍ਰਿਤ ਵੇਲਾ ਹੈਗਾ ਜੀ ਇਸ ਟਾਈਮ। ਆਪ ਸਭਨਾਂ ਨੂੰ ਬੇਨਤੀ ਹੈ, ਭਰਾਵਾਂ ਨੂੰ, ਭੈਣਾਂ ਨੂੰ, ਆਪ ਸਭ ਗੁਰਦੁਆਰਾ ਸੀਸ ਸਾਹਿਬ ਸ਼ੀਸ਼ਗੰਜ ਸਾਹਿਬ ਜੀ ਦੇ ਦਰਸ਼ਨ ਕਰੋ ਅਤੇ ਲਾਹਾ ਲਓ ਅਤੇ ਸ਼ੇਅਰ ਕਰੋ, ਲਾਈਕ ਕਰੋ, ਵਿਊ ਕਰੋ। ਔਰ ਮੈਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਕਿ ਮੈਨੂੰ ਸਬਸਕ੍ਰਾਈਬ ਵੀ ਕਰੋ ਜੀ, ਆ ਦਰਸ਼ਨ ਕਰੋ ਜੀ। ਦਰਬਾਰ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਬਹੁਤ ਸੋਹਣਾ, ਬਹੁਤ ਪੁਰਾਣਾ ਦਰਬਾਰ ਹੈ। ਤੇ ਮੇਰਾ ਮਤਲਬ ਸਮਝੋ ਜੀ ਬਚਪਨ ਤੋਂ ਹੀ ਆ ਰਹੇ ਹਾਂ, ਆਪਣੇ ਪਿਤਾ ਜੀ ਨਾਲ ਆਉਂਦੇ ਸੀ ਪਹਿਲੇ, ਬਚਪਨ ਤੋਂ ਹੀ। ਬਰਥ ਦਾ, ਦਿੱਲੀ ਦਾ ਬਰਥ ਹੈ ਜੀ ਆਪਣਾ। ਇਹ ਸ਼ਹੀਦੀ ਸਥਾਨ ਹੈਗੇ ਨੇ ਜੀ, ਇਹਨਾਂ ਦੇ ਵੀ ਖੁੱਲ੍ਹ ਕੇ ਦਰਸ਼ਨ ਕਰੋ, ਮੱਥਾ ਟੇਕੋ, ਅਰਦਾਸਾਂ ਕਰੋ, ਬੇਨਤੀਆਂ ਕਰੋ ਔਰ ਭਰਾਵਾਂ ਵਾਸਤੇ ਵੀ ਬੇਨਤੀਆਂ ਕਰੋ। ਇੱਥੇ ਸਿੰਘਾਂ ਨੇ ਹੁਣ ਨਿਤਨੇਮ ਕਰਨਾ ਹੈ। ਸਿੰਘ ਇੱਥੇ ਸ਼ਸਤਰ ਸਜਾ ਕੇ ਔਰ ਸੇਵਾ ਕਰਕੇ, ਸ਼ਸਤਰ ਸਜਾ ਕੇ, ਪੂਰਾ ਸ਼ਹੀਦੀ ਸਥਾਨ ਧੋ ਕੇ ਚੰਗੀ ਤਰ੍ਹਾਂ ਤੇ ਸ਼ਸਤਰਾਂ ਦੀ ਸੇਵਾ ਸਜਾ ਕੇ, ਸ਼ਸਤਰਾਂ ਦੀ ਸੇਵਾ ਕਰਕੇ, ਸਜਾ ਕੇ, ਧੋ ਕੇ, ਤੇ ਇਸ ਤੋਂ ਬਾਅਦ ਨਿਤਨੇਮ ਹੋਏਗਾ, ਸ਼ਰਦਾਈ ਬਣੇਗੀ ਡੇਲੀ ਦੇ। ਇੱਥੇ ਸਿੰਘਾਂ ਦਾ ਇਹੀ ਪ੍ਰਚਾਰ ਹੈ ਜੀ ਔਰ ਸਿੱਖੀ ਦਾ ਵੀ ਇਹੀ ਪ੍ਰਚਾਰ ਹੈ। ਸਾਧ ਸੰਗਤ ਜੀ, ਬੇਨਤੀ ਹੈ, ਕਿਰਪਾ ਕਰਕੇ ਸਬਸਕ੍ਰਾਈਬ ਵੀ ਕਰਨਾ, ਵਿਊ, ਸ਼ੇਅਰ, ਲਾਈਕ ਸਭ ਕੁਝ ਕਰਨਾ, ਨਜ਼ਰ ਅੰਦਾਜ਼ ਨਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।